Day To Day News ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗਗਨ ਚਹਿਲ। ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ ਉਹ ਸਾਂਝੀ ਕਰ ਰਹੇ ਹਾਂ, ਜਿੱਥੇ ਕਿ Sukhdev Singh Dhindsa ਜਿਹੜੇ ਉਹ ਨਹੀਂ ਰਹੇ। ਅਕਾਲੀ ਦਲ ਦੇ ਉਹ ਵੱਡੇ ਇੱਕ ਆਗੂ ਸਨ ਤੇ ਅੱਜ 5 ਵਜੇ ਜਿਹੜਾ ਉਹਨਾਂ ਦਾ ਦੇਹਾਂਤ ਹੋ ਗਿਆ। ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਉਹਨਾਂ ਦੇ ਵੱਲੋਂ ਆਖਰੀ ਸਾਹ ਨੇ ਜਿਹੜੇ ਉਹ ਲਏ ਗਏ ਨੇ। ਅਕਾਲੀ ਦਲ ਦੇ ਉਹ ਇੱਕ ਸਰਪ੍ਰਸਤ ਵੀ ਰਹਿ ਚੁੱਕੇ ਹਨ। 2019 ਦੇ ਵਿੱਚ ਪਦਮ ਭੂਸ਼ਣ ਦੇ ਨਾਲ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ 2020 ਦੇ ਵਿੱਚ ਅਕਾਲੀ ਦਲ ਦੇ ਉਹ ਅਕਾਲੀ ਦਲ ਤੋਂ ਵੱਖ ਹੋ ਗਏ ਸਨ ਤੇ ਰਾਜ ਸਭਾ ਤੇ ਲੋਕ ਸਭਾ ਦੇ ਸਾਂਸਦ ਵੀ ਰਹਿ ਚੁੱਕੇ ਨੇ। ਸੋ ਵਾਜਪਾਈ ਸਰਕਾਰ 'ਚ ਉਹਨਾਂ ਦੇ ਵੱਲੋਂ 2000 ਤੋਂ 2004 ਤੱਕ ਹੈ ਜਿਹੜਾ ਉਹ ਕੇਂਦਰੀ ਮੰਤਰੀ ਰਹੇ ਸਨ ਤੇ ਪਰਵਿੰਦਰ ਸਿੰਘ ਢੀਂਡਸਾ ਇਹਨਾਂ ਦੇ ਬੇਟੇ ਨੇ ਤੇ ਉਹ ਵੀ ਸਿਆਸਤ ਦੇ ਵਿੱਚ ਕਾਫੀ ਸਰਗਰਮ ਨੇ ਜਿਹੜੇ ਉਹ ਦਿਖਾਈ ਦਿੰਦੇ ਨੇ। ਸੋ ਇਸ ਵੇਲੇ ਦੀ ਵੱਡੀ ਖਬਰ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ Sukhdev Singh Dhindsa ਹੈ ਜਿਹੜੇ ਨਹੀਂ ਰਹੇ ਨੇ। ਉਹਨਾਂ ਨੇ ਉਹ ਅਕਾਲੀ ਦਲ ਤੋਂ 2020 ਦੇ ਵਿੱਚ ਹੀ ਵੱਖ ਹੋ ਗਏ ਸਨ। ਤਾਂ ਮੇਰੇ ਨਾਲ ਫੋਨ ਲਾਈਨ ਤੇ ਜੁੜੇ ਨੇ ਮੇਰੇ ਸਹਿਯੋਗੀ ਹਰਜਿੰਦਰ ਸਿੰਘ ਢਿੱਲੋਂ। ਸੋ ਹਰਜਿੰਦਰ, ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ? ਉਹਨਾਂ ਦਾ ਅਚਾਨਕ ਹੈ ਜਿਹੜਾ ਅਕਾਲ ਚਲਾਨਾ ਹੋ ਗਿਆ।
ਬਿਲਕੁਲ ਗਗਨ, ਜਿਹੜੀ ਇਹ ਅਕਾਲ ਚਲਾਣੇ ਦੀ ਖਬਰ ਯਕਦਮ ਜਦੋਂ ਮੀਡੀਆ ਅਦਾਰਿਆਂ ਦੇ ਵਿੱਚ ਪਹੁੰਚਦੀ ਆ ਤਾਂ ਲਗਾਤਾਰ ਜਿਹੜੇ ਕਿ ਸਿਆਸੀ ਆਗੂ ਨੇ, ਸਿਆਸੀ ਲੀਡਰ ਨੇ, ਉਹ ਫੋਨ ਦੇ ਉੱਪਰ ਦਿਖਾਈ ਦਿੰਦੇ ਨੇ, ਫੋਨ ਦੇ ਉੱਪਰ ਨਜ਼ਰ ਆਉਂਦੇ ਨੇ, ਤਾਂ ਉਹਨਾਂ ਦੇ ਵੱਲੋਂ ਦੁੱਖ ਦਾ ਜਿਹੜਾ ਕਿ ਪ੍ਰਗਟਾਵਾ ਕੀਤਾ ਜਾਂਦਾ। ਲਗਾਤਾਰ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਇਸ ਦੁਨੀਆ ਦੇ ਵਿੱਚ ਨਹੀਂ, ਪੰਜਾਬ ਦੇ 5 ਵਾਰ ਮੁੱਖ ਮੰਤਰੀ ਰਹਿ ਚੁੱਕੇ ਨੇ, ਤਾਂ ਉਹਨਾਂ ਦੇ ਵੀ ਕਾਫੀ ਕਰੀਬੀ ਸੀਗੇ ਪਰਵਿੰਦਰ ਸਿੰਘ ਢੀਂਡਸਾ।
ਹਾਂਜੀ,
ਤਾਂ ਇਹ ਜਿਹੜੀਆਂ ਖਬਰਾਂ ਜਦੋਂ ਇੱਕਦਮ ਸਾਹਮਣੇ ਆਉਂਦੀ ਆ ਤਾਂ ਲਗਾਤਾਰ ਨਿਊਜ਼ ਚੈਨਲਾਂ ਦੇ ਉੱਪਰ ਇਹ ਖਬਰ ਚੱਲਦੀ ਆ ਤੇ ਉਸ ਤੋਂ ਬਾਅਦ ਮੀਡੀਆ, ਸੋਸ਼ਲ ਮੀਡੀਆ ਦੇ ਉੱਪਰ ਇਹ ਖਬਰ ਵਾਇਰਲ ਹੋਣੀ ਸ਼ੁਰੂ ਹੋ ਜਾਂਦੀ ਆ। ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕਿ Sukhdev Singh Dhindsa ਸੀਨੀਅਰ ਲੀਡਰ ਸੀਗੇ, ਸਿਆਸਤ ਦੇ ਥੰਮ ਮੰਨੇ ਜਾਂਦੇ ਸੀ, ਸੰਗਰੂਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਸਨ ਢੀਂਡਸਾ ਪਰਿਵਾਰ, ਤਾਂ ਉਹਨਾਂ ਦੇ ਵੱਲੋਂ ਜਿਹੜਾ ਕਿ 40 ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਸੀ, ਇਲਾਜ ਦੇ ਦੌਰਾਨ ਜਿਹੜਾ ਕਿ ਉਹਨਾਂ ਦਾ ਦੇਹਾਂਤ ਹੋ ਗਿਆ। ਕਾਫੀ ਜਿਹੜੀ ਕਿ ਹਾਲਤ ਸੀ ਉਹਨਾਂ ਦੀ ਨਾਜ਼ੁਕ ਦੱਸੀ ਜਾ ਰਹੀ ਸੀ।
ਤੇ ਕਿਹੜੇ-ਕਿਹੜੇ ਵੱਡੇ ਲੀਡਰਾਂ ਨੇ ਜਿਹੜਾ ਇਹ ਟਵੀਟ ਕੀਤਾ ਆ, ਇਸ ਤੇ ਦੁੱਖ ਪ੍ਰਗਟ ਕਰ ਰਹੇ ਨੇ?
ਦੇਖੋ, ਜਿਵੇਂ ਜਿਵੇਂ ਪਤਾ ਲੱਗ ਰਿਹਾ ਲੀਡਰਾਂ ਨੂੰ ਕਿ ਜਿਹੜੇ Sukhdev Singh Dhindsa ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਤਾਂ ਉਵੇਂ ਉਵੇਂ ਹੀ ਜਿਹੜੇ ਕਿ ਲੀਡਰ ਨੇ ਦੁੱਖ ਵੀ ਸਾਂਝਾ ਕਰ ਰਹੇ ਨੇ, ਪਰਿਵਾਰ ਦੇ ਕੋਲ ਵੀ ਪਹੁੰਚ ਰਹੇ ਨੇ ਤੇ ਫੋਨ ਦੇ ਰਾਹੀਂ ਜਾਂ ਜਿਹੜੇ ਉਹਨਾਂ ਦੇ ਪਰਿਵਾਰ ਦੇ ਘਰ ਦੇ ਵਿੱਚ ਜਾ ਕੇ ਸੱਥਰ ਤੇ ਬੈਠ ਸਕਦੇ ਨੇ, ਉਹ ਜਾ ਰਹੇ ਨੇ। ਤਾਂ ਲੀਡਰਾਂ ਦਾ ਜਿਹੜਾ ਕਿ ਦੁੱਖ ਸਾਂਝਾ ਕਰਨਾ ਬਣਦਾ, ਕਿਉਂਕਿ ਉਹਨਾਂ ਦੇ ਇੱਕ ਸਿਆਸੀ ਜਿਹੜੇ ਕਿ ਪਿੜ ਦੇ ਵਿੱਚੋਂ ਨਿਕਲੇ ਇਹ Sukhdev Singh Dhindsa ਉਹਨਾਂ ਦੇ ਆੜੀ ਵੀ ਰਹੇ ਨੇ, ਉਹਨਾਂ ਦੇ ਨਾਲ ਵੀ ਮਿਲਵਰਤਨ ਕਰਦੇ ਰਹੇ ਨੇ। ਤਾਂ ਬੇਸ਼ੱਕ ਦੀ ਜਿਹੜੀਆਂ ਕਿ ਵਿਚਾਰਾਂ ਉਹਨਾਂ ਦੀਆਂ ਵੱਖੋ ਵੱਖ ਸਨ, ਪਰ ਫਿਰ ਵੀ ਜਿਹੜਾ ਕਿ ਦੁੱਖ ਉਹ ਪ੍ਰਗਟ ਕਰ ਰਹੇ ਨੇ।
ਤੇ ਸਿਆਸਤ ਦੀ ਦੁਨੀਆ ਨੂੰ ਹੈ ਜਿਹੜਾ ਇੱਕ ਨਾ ਪੂਰਾ ਹੋਣ ਵਾਲਾ ਇਹ ਜਿਹੜਾ ਘਾਟਾ ਪਿਆ ਹੈ, ਤੇ ਇਸ ਚੀਜ਼ ਨੂੰ ਕਿਵੇਂ ਵੇਖਦੇ ਹੋ ਕਿ ਉਹਨਾਂ ਦਾ ਜਿਹੜਾ ਉਹ ਕਿਹਨਾਂ ਦੇ ਨਾਲ ਉਹਨਾਂ ਦੇ ਆਪਸੀ ਰਿਸ਼ਤੇ ਸੀ ਜਿਹੜੇ ਉਹ ਜ਼ਿਆਦਾ ਵਧੀਆ ਸੀ, ਕਿਹੜੇ ਆਗੂ ਨੇ ਜਿਹੜੇ ਉਹਨਾਂ ਦੇ ਕਾਫੀ ਜ਼ਿਆਦਾ ਕਰੀਬ ਸਨ?
ਦੇਖੋ, ਜੇਕਰ ਗੱਲ ਕੀਤੀ ਜਾਵੇ ਢੀਂਡਸਾ ਪਰਿਵਾਰ ਦੀ, ਤਾਂ ਢੀਂਡਸਾ ਪਰਿਵਾਰ ਸ਼ੁਰੂ ਤੋਂ ਮੁੱਢ ਤੋਂ ਅਕਾਲੀ ਰਿਹਾ। ਅਕਾਲੀ ਦਲ ਦੇ ਨਾਲ ਉਹਨਾਂ ਦੇ ਚੰਗੇ ਸੰਬੰਧ ਸਨ। ਇੱਥੋਂ ਤੱਕ ਕਿ ਜਦੋਂ 1984 ਦਾ ਪੰਜਾਬ ਦੇ ਉੱਪਰ ਜਿਹੜਾ ਦੌਰ ਚੱਲਿਆ, ਉਦੋਂ ਵੀ ਸੁਖਦੇਵ ਸਿੰਘ ਢੀਂਡਸਾ ਦੱਸਦੇ ਰਹੇ ਨੇ ਕਿ ਸਾਨੂੰ ਕਾਫੀ ਟਾਰਗੇਟ ਕੀਤਾ ਜਾਂਦਾ ਸੀ, ਸਾਨੂੰ ਜਿਹੜਾ ਕਿ ਪੁਲਿਸ ਦੇ ਵੱਲੋਂ ਚੁੱਕ ਲਿਆ ਜਾਂਦਾ ਸੀ। ਅਕਾਲੀ ਮੋਰਚਿਆਂ ਦੇ ਵਿੱਚ ਵੀ ਸਰਗਰਮ ਰਹੇ ਨੇ ਸੁਖਦੇਵ ਸਿੰਘ ਢੀਂਡਸਾ। ਤਾਂ ਇਹ ਜਿਹੜੀਆਂ ਗੱਲਾਂ ਨੇ ਉਹਨਾਂ ਦੀਆਂ ਅੱਜ ਯਾਦਾਂ ਬਣ ਕੇ ਰਹਿ ਗਈਆਂ ਨੇ। ਸੁਖਦੇਵ ਸਿੰਘ ਢੀਂਡਸਾ ਮੁੱਢ ਤੋਂ ਜਿਹੜੇ ਕਿ ਬਾਦਲ ਪਰਿਵਾਰ ਦੇ ਨਜ਼ਦੀਕੀ ਰਹੇ ਨੇ, ਬਾਦਲ ਪਰਿਵਾਰ ਦੇ ਬਹੁਤ ਨੇੜੇ ਤੋਂ ਰਹੇ ਨੇ। ਬੇਸ਼ੱਕ ਦੀ ਆ ਪਿਛਲੇ ਦਿਨਾਂ ਦੇ ਦੌਰਾਨ, ਪਿਛਲੇ ਸਾਲਾਂ ਦੇ ਦੌਰਾਨ ਜਿਹੜਾ ਕਿ ਉਹਨਾਂ ਦੇ ਵਿੱਚ ਤਣਾਅ ਪੈਦਾ ਹੋਏ, ਬੇਸ਼ੱਕ ਦੀ ਉਹ ਸਿਆਸੀ ਖੇਡ ਨੂੰ ਲੈ ਕੇ ਤਣਾਅ ਕਹਿ ਲਈਏ ਜਾਂ ਟਿਕਟਾਂ ਨੂੰ ਲੈ ਕੇ ਤਣਾਅ ਕਹਿ ਲਈਏ ਜਿਹੜੇ ਪੈਦਾ ਹੋਏ। ਇੱਥੋਂ ਤੱਕ ਕਿ ਸੁਖਦੇਵ ਸਿੰਘ ਢੀਂਡਸਾ ਜਿਹੜੇ ਕਿ ਇਸ ਵਕਤ ਚੱਲ ਰਹੇ ਸੀ, ਉਹ ਬਾਗੀ ਧੜੇ ਦੇ ਵੱਲੋਂ ਪੇਸ਼ ਆ ਰਹੇ ਸੀ, ਜਿਹੜਾ ਕਿ ਅਕਾਲੀ ਦਲ ਤੋਂ ਬਾਗੀ ਹੋ ਚੁੱਕੇ ਸੀ, ਜਿਹੜੇ ਕਿ ਆਪਣਾ ਸੁਧਾਰ ਲਹਿਰ ਨੂੰ ਪ੍ਰਮੋਟ ਕਰ ਰਹੇ ਸੀ, ਜਿਹੜਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਿਛਲੇ ਦਿਨ ਉਹਨਾਂ ਨੂੰ ਤਨਖਾਹ ਵੀ ਲਗਾਈ ਗਈ ਸੀ, ਉਹਨਾਂ ਨੂੰ ਗਲ ਦੇ ਵਿੱਚ ਤਖਤੀਆਂ ਪਾ ਕੇ ਜਿਹੜੀ ਕਿ ਇੱਕ ਸੇਵਾ ਵੀ ਲਗਾਈ ਗਈ ਸੀ।
ਜੀ
ਅਜਿਹਾ ਕੁਝ ਜਿਹੜਾ ਕਿ ਸੁਖਦੇਵ ਸਿੰਘ ਢੀਂਡਸਾ ਦੇ ਨਾਲ ਵੀ ਵਾਪਰਿਆ, ਕਿਉਂਕਿ ਉਹਨਾਂ ਨੇ ਸੱਤਾ ਮਾਣੀ ਸੀ।
ਜੀ
2015 ਦੇ ਵਿੱਚ ਹੋਈ ਬੇਅਦਬੀ ਨੂੰ ਲੈ ਕੇ ਜਿਹੜੀਆਂ ਕਿ ਗੱਲਾਂ ਬਾਤਾਂ ਸਾਹਮਣੇ ਆਈਆਂ, ਉਹ ਸਾਰਾ ਕੁਝ ਜਿਹੜਾ ਕਿ ਸੁਖਦੇਵ ਸਿੰਘ ਢੀਂਡਸਾ ਨੇ ਵੀ ਭੁਗਤਿਆ। ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਦੋਂ ਸੁਖਬੀਰ ਸਿੰਘ ਬਾਦਲ ਹੋਰਿਆਂ ਦੇ ਗਲਾਂ ਦੇ ਵਿੱਚ ਤਖਤੀਆਂ ਪਈਆਂ, ਦਲਜੀਤ ਸਿੰਘ ਚੀਮਾ ਜਾਂ ਪ੍ਰੇਮ ਸਿੰਘ ਚੰਦੂ ਮਾਜਰਾ, ਜਿੰਨੇ ਵੀ ਇਹ ਅਕਾਲੀ ਲੀਡਰ ਸੀ, ਉਹਨਾਂ ਨੇ ਸਾਰਿਆਂ ਨੇ ਜਿਹੜੀਆਂ ਕਿ ਤਖਤੀਆਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾ ਹੁਕਮ ਜਿਹੜਾ ਕਿ ਹੋਇਆ ਸੀ ਉਸ ਨੂੰ ਭੁਗਤਦੇ ਹੋਏ ਨਜ਼ਰ ਆਏ। ਇਹ ਵੀ ਕਿ ਇਹਨਾਂ ਦੇ ਵਿੱਚ ਬੀਬੀ ਜੰਗੀਰ ਕੌਰ ਵੀ ਹਾਜ਼ਰ ਸੀ।
ਜੀ
ਪਰ ਅੱਜ ਜਿਹੜੀ ਕਿ ਖਬਰ ਆਪਾਂ ਦੇ ਰਹੇ ਹਾਂ, ਖਬਰ ਦੇ ਜ਼ਰੀਏ ਜਿਹੜਾ ਸੁਖਦੇਵ ਸਿੰਘ ਢੀਂਡਸਾ ਦਾ ਦੇਹਾਂਤ ਹੋ ਜਾਣਾ, ਸੁਖਦੇਵ ਸਿੰਘ ਢੀਂਡਸਾ ਦਾ ਇਸ ਦੁਨੀਆ ਤੋਂ ਚਲੇ ਜਾਣਾ, ਸਿਆਸਤ ਨੂੰ ਤਾਂ ਜਿੱਥੇ ਘਾਟਾ ਹੈ, ਉੱਥੇ ਹਲਕੇ ਦੇ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਜਾ ਕੇ ਧੱਕਾ ਲੱਗਿਆ। ਜਿਹੜੇ ਬਹੁਤ ਨਜ਼ਦੀਕੀ ਪਰਿਵਾਰ ਸੀ, ਜਿਹੜੇ ਕਹਿੰਦੇ ਸੀ ਕਿ ਅਸੀਂ ਸੁਖਦੇਵ ਸਿੰਘ ਢੀਂਡਸਾ ਨੂੰ ਇੱਕ ਫੋਨ ਕਰਾਂਗੇ ਸਾਡੇ ਕੰਮ ਹੋ ਜਾਣਗੇ, ਜਿਹੜੇ ਉਹਨਾਂ ਦੇ ਬਚਪਨ ਦੇ ਬੇਲੀ ਰਹੇ, ਉਹਨਾਂ ਨੂੰ ਵੀ ਜਿਹੜਾ ਕਿ ਧੱਕਾ ਲੱਗਦਾ ਨਜ਼ਰ ਆਇਆ।
ਜੀ
ਜਿਹੜਾ ਤੁਸੀਂ ਗੱਲ ਕਰ ਰਹੇ ਹੋ ਕਿ ਕਿਹੜੇ ਕਿਹੜੇ ਲੀਡਰਾਂ ਦੇ ਹੁਣ ਨਜ਼ਦੀਕ ਸਨ, ਕਿਉਂਕਿ ਪਿਛਲੇ 7-8 ਮਹੀਨਿਆਂ ਤੋਂ ਤਾਂ ਉਹ ਆਪਣੇ ਜਿਹੜਾ ਕਿ ਇਲਾਜ ਦੇ ਦੌਰਾਨ ਹਸਪੀਟਲਾਂ ਦੇ ਚੱਕਰ ਕੱਢ ਰਹੇ ਸਨ। ਹਸਪੀਟਲ ਦੇ ਵਿੱਚ ਕਦੇ ਦਾਖਲ ਹੋ ਗਏ, ਕਦੇ ਘਰੇ ਚਲੇ ਗਏ, ਕਦੇ ਉੱਥੇ ਬੈਠ ਗਏ, ਹਨਾ, ਮਤਲਬ ਉਹ ਚੀਜ਼ਾਂ ਹੋਈਆਂ ਨੇ। ਪਰ ਜੇਕਰ ਆਪਾਂ ਗੱਲ ਕਰੀਏ ਤਾਂ ਉਹ ਸੁਧਾਰ ਲਹਿਰ ਦੇ ਨਾਲ ਜੁੜੇ ਹੋਏ ਸਨ ਤੇ ਪੂਰਾ ਪਰਿਵਾਰ ਜਿਹੜਾ ਕਿ ਇਸ ਵਾਰ ਭਰਤੀ ਮੁਹਿੰਮ ਦੀ ਜਿਹੜੀ ਕਿ ਗੱਲ ਕਰ ਰਿਹਾ ਸੀਗਾ।
ਜੀ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਸੋ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਸੁਖਦੇਵ ਸਿੰਘ ਢੀਂਡਸਾ ਹੈ ਜਿਹੜੇ ਉਹ ਨਹੀਂ ਰਹੇ। ਸ਼ਾਮ 5 ਵਜੇ ਹੈ ਜਿਹੜਾ ਉਹਨਾਂ ਦਾ ਅਕਾਲ ਚਲਾਣਾ ਉਹ ਕਰ ਚੁੱਕੇ ਨੇ। ਬੜੇ ਲੰਬੇ ਸਮੇਂ ਤੋਂ ਹੈ ਜਿਹੜਾ ਉਹ ਬਿਮਾਰ ਚੱਲ ਰਹੇ ਸੀ, ਜਿਸ ਤੋਂ ਬਾਅਦ ਅੱਜ ਹੈ ਜਿਹੜਾ ਉਹਨਾਂ ਦਾ ਦੇਹਾਂਤ ਹੋ ਗਿਆ।